ਕੱਲ ਬਠਿੰਡਾ ਵਿਖੇ ਰਾਤ ਨੂੰ ਇੱਕ ਲੜਕੀ ਦੀ ਸਿਰ ਕਟੀ ਲਾਸ਼ ਮਿਲਣ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਸੀ। ਥਾਣਾ ਜੀਆਰਪੀ ਵਿੱਚ ਤਿੰਨ ਸੌ ਦੋ, ਤਿੰਨ ਸੌ ਇੱਕ ਦਾ ਅਣਪਛਾਤੇ ਵਿਅਕਤੀ ਤੇ ਮਾਮਲਾ ਦਰਜ ਕਰਕੇ ਭਾਲ ਸ਼ੁਰੂ ਕੀਤੀ ਸੀ। ਜੀਆਰਪੀ ਅਤੇ ਜ਼ਿਲ੍ਹਾ ਪੁਲਿਸ ਨੇ ਰਲ ਕੇ ਕੁਝ ਘੰਟਿਆਂ ਵਿੱਚ ਕਤਲ ਨੂੰ ਟਰੇਸ ਕਰਕੇ ਦੋ ਆਦਮੀ ਇੱਕ ਅਤੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਇਹ ਸਾਰੇ ਆਰਕੈਸਟਰਾ ਦਾ ਕੰਮ ਕਰਦੇ ਹਨ। ਪੈਸੇ ਦੇ ਲੈਣ ਦੇਣ ਕਰਕੇ ਇਹ ਕਤਲ ਕੀਤਾ ਗਿਆ ਸੀ। ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰ ਜਸਵਿੰਦਰ ਸਿੰਘ ਗਿੱਲ, ਡੀਐਸਪੀ ਬਠਿੰਡਾ ਅਤੇ ਐਸਐਸਪੀ ਬਠਿੰਡਾ ਦੇ ਨਾਨਕ ਸਿੰਘ ਨੇ ਕਿਹਾ।
ਮੇਰਾ ਨਾਮ ਮਹੇਸ਼ ਕੁਮਾਰ ਹੈ ਜੀ।
ਇਹ ਤੁਹਾਡੀ ਬੇਟੀ ਦੀ ਕੀ ਪ੍ਰੋਬਲਮ ਸੀਗੀ ਜੀ, ਕਿ ਕਿਵੇਂ ਇਹ ਘਟਨਾ ਵਾਪਰੀ?
ਇਹ ਦੋ ਸਾਲ, ਦੋ ਤਿੰਨ ਸਾਲ ਹੋ ਗਏ ਜੀ, ਮੈਂ ਸ਼ਾਦੀ ਵੀ ਕਰ ਰੱਖੀ ਇਹਦੀ।
ਅੱਛਾ।
ਪੂਜਾ ਨਾਮ ਦੀ ਕੁੜੀ ਹੈ ਜੀ, ਦੀਪਨਗਰ ਰਹਿੰਦੀ ਸੀ, ਜਿਹੜੀ ਆਰਕੈਸਟਰਾ ਦਾ ਕੰਮ ਕਰਦੀ ਹੈ।
ਹਾਂਜੀ।
ਉਹਨੇ ਨਸ਼ਾ ਕ ਪਾਣੀ ਕਰਾ ਕੇ ਉਹਨਾਂ ਆਪਣੇ ਨਾਲ ਰੱਖ ਲਈ, ਮਿਲਾ ਲਈ।
ਅੱਛਾ ਜੀ।
ਤੇ ਉਹਨਾਂ ਨੇ ਕੀਤਾ ਜਿਹੜਾ ਕੀਤਾ ਇਹਦੇ ਨਾਲ ਮਾਰਾ ਕੁੱਟੇ।
ਕੀ ਕਾਰਨ ਕੀ ਹੋ ਸਕਦਾ ਹੈ ਕਤਲ ਦਾ, ਮਤਲਬ ਜੇ ਉਹਨਾਂ ਦੇ ਨਾਲ ਹੀ ਕੰਮ ਕਰਦੇ?
ਗਲਤ ਕੰਮ ਕਰਾਂਦੇ ਹੁੰਦੀ, ਗਲਤ ਕੰਮ ਇਹਨੇ ਮਨਾ ਕਰਤਾ ਹੋਣਾ, ਜਵਾਬ ਦਿੱਤਾ ਹੋਣਾ ਉਹਨੇ, ਬਸ ਕਰਤਾ ਕਤਲ ਕਰਤਾ ਜੀ।
ਕਤਲ ਤੁਹਾਨੂੰ ਲੱਗਦਾ ਵੀ ਇਹ ਕਤਲ ਸਹੀ ਹੈਗਾ ਗਾ?
ਹਾਂ, ਕਤਲ ਹੈ ਜੀ, ਉਹਨਾਂ ਨੇ ਉਹਨੇ ਕੀਤਾ ਜੀ।
ਉਹਨਾਂ ਨੇ
ਹਾਂ, ਉਹਨੇ ਕੀਤਾ ਪੂਜਾ ਸੀ, ਹੋਰ ਕੋਈ ਕਰ ਹੀ ਨਹੀਂ ਸਕਦਾ।
ਕੀ ਨਸ਼ਾ ਕਰਾਉਂਦੇ ਸੀਗੇ?
ਨਸ਼ਾ ਜੀ, ਟੀਕਾ ਹੋ ਗਿਆ ਆਪਣਾ, ਚਿੱਟਾ ਹੋ ਗਿਆ, ਗੋਲੀਆਂ ਹੋ ਗਈਆਂ, ਆ ਨਸ਼ਾ ਕਰਾਉਂਦੇ ਸੀ।
ਜਦ ਅਸੀਂ ਮਿਲਣ ਜਾਂਦੇ, ਸਾਨੂੰ ਫੋਨ ਵੀ ਨਹੀਂ ਕਰਨ ਦੇ ਵੀ।
ਸਾਨੂੰ ਅਸੀਂ ਮਿਲਣ ਜਾਂਦੇ ਸੀ, ਸਾਨੂੰ ਮਿਲਣ ਨਹੀਂ ਦਿੰਦੇ ਸੀ, ਨੇ ਫੋਨ ਤੇ ਗੱਲ ਕਰਾਉਂਦੇ ਸੀ। ਮੈਨੂੰ ਕੁੱਟਿਆ ਵੀ ਹੈ ਇਹਨਾਂ ਨੇ।
ਇੱਕ ਵਾਰੀ ਬੱਖਾਂ ਟੁੱਟੀਆਂ ਬੱਖੇ।
ਆ ਮੇਰੀ ਪੰਜ ਪੰਜ ਸੌ ਟੁੱਟੀ ਹੋਈ ਹੈ, ਦੋ ਸਾਲ ਠੀਕ ਹੋਇਆ ਮੈਂ ਜੀ।
ਪ੍ਰੈਸ ਕਾਨਫਰੰਸ ਸੀਗੀ, ਇਹ ਇਸ ਇਸ ਦੱਸਣ ਲਈ ਕੀਤੀ ਗਈ ਸੀ, ਜਿਹੜਾ ਛੱਤੀ ਨੰਬਰ ਮੁਕੱਦਮਾ ਦਰਜ ਹੋਇਆ ਸੀ ਜੀਆਰਪੀ ਥਾਣਾ ਜ਼ਿਲ੍ਹਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਰਿਗਾਰਡਿੰਗ ਮਰਡਰ ਅੰਡਰ ਸੈਕਸ਼ਨ ਤਿੰਨ ਸੌ ਦੋ ਇੱਕ ਦੋ ਸੌ ਇੱਕ ਆਈਪੀਸੀ।
ਖਸਵੰਤ ਸਿੰਘ, ਖਸਵੰਤ ਸਿੰਘ।
ਉਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਪੂਨਮ, ਸੁਖਵਿੰਦਰ ਐਂਡ ਮਨਪ੍ਰੀਤ। ਤੇ ਇਹਦੇ ਵਿੱਚ ਜਿਹੜੀ ਵਿਕਟਮ ਸੀਗੀ, ਅ, ਉਹਦਾ ਉਹਨਾਂ ਨੇ ਉੱਥੇ ਜਾ ਕੇ ਮਰਡਰ ਕੀਤਾ ਸੀਗਾ। ਗੁਰੂਸਰ ਜੋਧਪੁਰ ਰੋਮਾਣਾ ਦਾ ਏਰੀਆ ਪੈਂਦਾ ਹੈ, ਸੂਏ ਦੇ ਨਾਲ ਜੀ। ਮਰਡਰ ਇਹ ਕੁੜੀ ਪਹਿਲਾਂ ਇਹਨਾਂ ਨਾਲ ਆਰਕੈਸਟਰਾ ਦਾ ਕੰਮ ਹੀ ਕਰਦੀ ਸੀਗੀ ਤੇ ਬਟ ਇਹਨੂੰ ਇਹ ਜਿਹੜੀ ਉਹਦੀ ਇਨਕਮ ਸੀਗੀ, ਉਹ ਸ਼ੇਅਰ ਨਹੀਂ ਦਿੰਦੇ ਸੀਗੇ। ਹੁਣ ਇਹਨੂੰ ਇਹ ਕੰਪੈਲ ਕਰ ਰਹੇ ਸੀ, ਤੂੰ ਕੰਮ ਕਰ ਬਟ ਤੈਨੂੰ ਅਸੀਂ ਇਨਕਮ ਦਾ ਸ਼ੇਅਰ ਨਹੀਂ ਦੇਵਾਂਗੇ। ਤੇ ਪੰਦਰਾਂ ਦੀ ਰਾਤ ਨੂੰ ਇਹਨਾਂ ਦੀ ਅ, ਲੜਾਈ ਹੋਈ ਇਸੇ ਗੱਲ ਤੋਂ। ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਸ਼ਰਾਬ ਪਿਆ ਕੇ ਤੇ ਉਹਦਾ ਮਰਡਰ ਕਰਤਾ।
ਸੁੱਖੇ ਦੇ ਕਿੰਨੇ ਪਰ ਦਰਜ ਹੈ ਜੀ?
ਜਿਹੜਾ ਇਹ ਸੁਖਵਿੰਦਰ ਸਿੰਘ ਸੁੱਖਾ ਹੈ, ਇਹਦੇ ਤੇ ਸੱਤ ਮੁਕੱਦਮੇ ਦਰਜ ਆ। ਬਾਕੀ ਜਿਹੜੇ ਦੋ ਦੋਸ਼ੀ ਆ, ਫਿਲਹਾਲ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਸਾਡੇ ਧਿਆਨ 'ਚ ਨਹੀਂ ਹਜੇ ਤੱਕ ਕੋਈ ਮੁਕੱਦਮਾ ਆਇਆ ਉਹਨਾਂ ਤੇ।
ਡਿ- ਡਿਪਟੀ ਸਾਹਿਬ, ਇੱਕ ਉੱਥੋਂ ਏਰੀਆ ਤੋਂ ਪਤਾ ਲੱਗਿਆ ਵੀ ਇਹ ਕਾਫੀ ਦਿਨਾਂ ਤੋਂ ਮਤਲਬ ਕੁੜੀ ਨਾਲ ਮਾਰਕੁੱਟ ਵੀ ਕਰਦੇ ਸੀ।
ਹਾਂਜੀ, ਅ, ਸਾਡੇ ਵੀ ਥੋੜ੍ਹਾ ਜਿਹਾ ਧਿਆਨ 'ਚ ਆਇਆ, ਪਰ ਹਜੇ ਅਸੀਂ ਸ਼ੋਰ ਨਹੀਂ ਗੇ, ਕਿਉਂਕਿ ਹਜੇ ਇਨੀਸ਼ੀਅਲ ਸਟੇਜ ਤੇ ਇਨਵੈਸਟੀਗੇਸ਼ਨ, ਅਸੀਂ ਤੁਹਾਨੂੰ ਇਹੋ ਜਿਹਾ ਕੁਝ ਦੱਸ ਨਹੀਂ
ਤੇ
ਅੱਛਾ, ਕਿਹੜੇ ਕਿਹੜੇ
ਸਕਦੇ
ਮਰਨ ਵਾਲੀ ਦੀ ਉਮਰ ਕਿੰਨੀ ਸੀ ਲੜਕੀ ਦੀ ਉਮਰ ਲੜਕੀ ਦੀ ਉਮਰ ਕਿੰਨੀ ਮਰਨ ਵਾਲੀ?
ਜੀ। ਲੜਕੀ ਦੀ ਉਮਰ ਉਹਦੀ ਮਦਰ ਦੇ ਦੱਸਣ ਮੁਤਾਬਕ ਵੀਹ ਕੁ ਸਾਲ ਦੀ ਸੀਗੀ। ਹਜੇ ਤੱਕ ਸਾਨੂੰ ਉਹਦਾ ਕੋਈ ਪ੍ਰੂਫ ਨਹੀਂ ਮਿਲਿਆ, ਆਈਡੀ ਪ੍ਰੂਫ ਜਾਂ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ।
ਇਹ ਕਿੰਨੇ ਚਿਰ ਤੋਂ ਆਰਕੈਸਟਰਾ ਦਾ ਕੰਮ ਕਰਦੀ ਸੀ?
ਤਕਰੀਬਨ ਢਾਈ ਤਿੰਨ ਸਾਲ ਤੋਂ ਉਹ ਆਰਕੈਸਟਰਾ ਦਾ ਕੰਮ ਕਰ ਰਹੀ ਹੈ।
ਅੱਛਾ, ਮੈਂ ਦੱਸੋ ਇਹ ਲੜਕੀ ਨੂੰ ਕਿ- ਕਿਹੜੇ ਹਥਿਆਰਾਂ ਨਾਲ ਮਾਰਿਆ ਗਿਆ ਸੀ ਤੇ ਕੱਪੜੇ ਵੀ ਸਰੀਰ ਤੇ ਹੈ ਨਹੀਂ ਸੀ, ਉਹ ਇਹਨਾਂ ਦਾ ਕੀ ਮਕਸਦ ਸੀ?
ਜੀ ਜੀ ਇਹਨੂੰ ਕਾਪੇ ਨਾਲ ਮਾਰਿਆ ਸੀਗਾ, ਜਿਹੜਾ ਅਸੀਂ ਰਿਕਵਰ ਕਰ ਚੁੱਕੇ ਹਾਂ। ਤੇ ਜਿਹੜੇ ਕੱਪੜੇ ਸੀ, ਉਹ ਵੀ ਫਿਲਹਾਲ ਸਾਨੂੰ ਇਹੀ ਲੱਗਦਾ ਇਹਦੇ ਨਾਲ ਦੱਸਣ ਮੁਤਾਬਕ ਉਹ ਕਾਪੇ ਨਾਲ ਹੀ ਉਹਨਾਂ ਨੇ ਵੱਢ ਕੇ ਤੇ ਖਿਲਾਰਤੇ ਸੀਗੇ ਉੱਥੇ ਉਹ ਜਗ੍ਹਾ ਤੇ ਮਰਡਰ ਵਾਲੀ ਤੇ। ਉਹ।
ਕੱਪੜੇ ਬੇਸਿਕਲੀ ਉਹਨਾਂ ਨੇ ਇਸ ਕਰਕੇ ਲਾਏ ਸੀ, ਉਹ ਇਹ ਨਹੀਂ ਸੀ ਚਾਹੁੰਦੇ ਕਿ ਇਹਦੀ ਆਇਡੈਂਟੀਟੀ ਕਲੀਅਰ ਹੋਵੇ। ਜਿਹੜਾ ਸਿਰ ਵੀ ਦੂਰ ਸੁੱਟਣ ਦਾ ਕਾਰਨ ਹੈ, ਉਹ ਵੀ ਇਹੀ ਸੀਗਾ ਕਿ ਆਇਡੈਂਟੀਟੀ ਕਲੀਅਰ ਨਾ ਹੋਵੇ ਕੁੜੀ ਦੀ।
ਪਛਾਣ ਨਾ ਆਵੇ।
ਹਾਂ।
ਨਹੀਂ, ਇਹ ਜਿਹੇ ਕੋਈ ਰੇਪ ਜਾਂ ਬਲਾਤਕਾਰ ਜਾਂ ਕੋਈ?
ਹਜੇ ਤੱਕ ਇਨਵੈਸਟੀਗੇਸ਼ਨ 'ਚ ਇਹੋ ਜਿਹਾ ਕੁਝ ਨਹੀਂ ਹੈ। ਪੋਸਟਮਾਰਟਮ ਹੋ ਗਿਆ। ਅੱਛਾ, ਇੱਕ ਚੀਜ਼ ਜਿਹੜੀ ਵਰਥ ਐਪਰੀਸ਼ੀਏਟਿੰਗ ਹੈ ਕਿ ਇੱਕ ਤਾਂ ਇਹ ਬਹੁਤ ਕੁਇਕ ਰਿਜ਼ਲਟ ਆਇਆ ਇਹਦੇ 'ਚ, ਬਿਲਕੁਲ ਹੀ ਬਲਾਈਂਡ ਮਰਡਰ ਸੀ ਤੇ ਬੜਾ ਬਰੂਟਲ ਮਰਡਰ ਸੀ। ਤੁਹਾਨੂੰ ਵੀ ਪਤਾ, ਨੈਸ਼ਨਲ ਮੀਡੀਆ 'ਚ ਵੀ ਆਇਆ ਹੈ ਤੇ ਕਾਫੀ ਲੋਕਾਂ ਨੇ ਇਹਦੇ ਬਾਰੇ ਗੱਲ ਵੀ ਕੀਤੀ ਹੈ। ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਕਾਫੀ ਕੋਆਪਰੇਸ਼ਨ ਰਹੀ ਇਹਦੇ ਜੀਆਰਪੀ ਤੇ ਲੋਕਲ ਪੁਲਿਸ, ਜਿਹੜੀ ਜ਼ਿਲ੍ਹਾ ਪੁਲਿਸ ਸੀ ਉਹਨਾਂ ਦੀ, ਤੇ ਇਨਫਾਰਮਲ ਤਰੀਕੇ ਨਾਲ ਜ਼ਿਲ੍ਹਾ ਪੁਲਿਸ ਇਹਦੇ 'ਚ ਲੱਗੀ ਰਹੀ, ਜੀਆਰਪੀ ਜਿਹੜੀ ਸੀ ਉਹ ਫਾਰਮਲ ਤਰੀਕੇ ਨਾਲ ਇਹਦੇ 'ਚ ਲੱਗੀ ਰਹੀ। So it was a case of very good cooperation between the two wings of Punjab Police, and ਅਸੀਂ ਪੰਜਾਬ ਪੁਲਿਸ ਦੇ ਬਿਹਾਫ ਤੇ ਤੇ ਬਠਿੰਡਾ ਪੁਲਿਸ ਦੇ ਬਿਹਾਫ ਤੇ I would like to say ਕਿ ਲਾਅ ਐਂਡ ਆਰਡਰ ਅਸੀਂ ਬਿਲਕੁਲ ਮੇਨਟੇਨ ਰੱਖਾਂਗੇ ਤੇ ਜੇ ਕੋਈ ਇਹੋ ਜਿਹੀ ਘਟਨਾ ਅੱਗੋਂ ਤੋਂ ਵੀ ਹੁੰਦੀ ਹੈ, ਰੱਬ ਨਾ ਕਰੇ ਹੋਵੇ, ਬਟ ਜੇ ਕੋਈ ਵੀ ਕ੍ਰਾਈਮ ਹੁੰਦਾ ਬਠਿੰਡਾ ਸ਼ਹਿਰ 'ਚ ਜਾਂ ਬਠਿੰਡਾ ਜ਼ਿਲ੍ਹੇ 'ਚ, ਤੇ ਅਸੀਂ ਉਹਨੂੰ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।